Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿੱਥੇ ਆਮ ਆਦਮੀ ਪਾਰਟੀ ਵੱਲੋਂ ਸੜਕਾਂ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਹੈ, ਉੱਥੇ ਹੀ ਵਿਕਾਸ ਦੇ ਕੰਮ ਵੀ ਜੋਰਾਂ ਸ਼ੋਰਾਂ ਨਾਲ ਚੱਲ ਰਹੇ ਹਨ। ਇਸੇ ਤਹਿਤ ਹੀ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਵੱਲੋਂ ਅੱਜ ਕਾਦੀਆਂ ਦੀ ਦਾਣਾ ਮੰਡੀ ਵਿੱਚ ਨਵੇਂ ਸ਼ੈੱਡ ਦਾ ਨੀਂਹ ਪੱਥਰ ਰੱਖਿਆ ਗਿਆ। ਗੱਲਬਾਤ ਕਰਦਿਆਂ ਸੇਖਵਾਂ ਨੇ ਕਿਹਾ ਕਿ ਬੜੀ ਦੇਰ ਤੋਂ ਮਾਰਕੀਟ ਕਮੇਟੀ ਵਿੱਚ ਸ਼ੈੱਡ ਦੀ ਮੰਗ ਸੀ, ਜਿਸ ਨੂੰ ਪੂਰਾ ਕਰਦਿਆਂ ਹੋਇਆਂ 70 ਗੁਣਾ 200 ਫੁੱਟ ਸਟੀਲ ਦਾ ਸ਼ੈੱਡ ਤਿਆਰ ਕਰਵਾਇਆ ਜਾਵੇਗਾ, ਜਿਸ ਦੀ ਲਾਗਤ ਕਰੀਬ 1 ਕਰੋੜ ਰੁਪਏ ਆਵੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਵੀ ਸਾਡੇ ਹਲਕੇ ਦੇ ਵਿਕਾਸ ਕਾਰਜ ਰਹਿ ਗਏ ਹਨ, ਉਹਨਾਂ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਨਾਲ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ, ਸਾਬਕਾ ਸਰਪੰਚ ਮਲਕੀਤ ਸਿੰਘ ਨਾਥਪੁਰਾ, ਮਾਰਕੀਟ ਕਮੇਟੀ ਚੇਅਰਮੈਨ ਮਨਮੋਹਨ ਸਿੰਘ, ਕਾਮਰੇਡ ਗੁਰਮੇਜ ਸਿੰਘ, ਕਾਲਵਾਨ ਸਰਪੰਚ ਸੁਖਦੇਵ ਸਿੰਘ, ਪ੍ਰੇਮ ਸਿੰਘ, ਤਲਵਿੰਦਰ ਸਿੰਘ, ਜਰਨੈਲ ਸਿੰਘ, ਮੱਖਣ ਸਿੰਘ, ਸਰਬਜੀਤ ਸਿੰਘ ਸਾਬੀ, ਪ੍ਰਭਜੋਤ ਮਹਿਤਾ, ਮਹਿਲਾ ਮੰਡਲ ਦੇ ਪ੍ਰਧਾਨ ਬਬੀਤਾ ਖੋਸਲਾ ਅਤੇ ਸਰਪੰਚ ਕੁੰਡੀ ਹਲਕਾ ਜਤਿੰਦਰ ਕੌਰ, ਕੋਆਰਡੀਨੇਟਰ ਕਾਦੀਆਂ ਵੀ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜਿੰਦਾਬਾਦ। ਸਰਦਾਰ ਜੋਬਨ ਰੰਧਾਵਾ ਜੀ ਜਿੰਦਾਬਾਦ। ਸਰਦਾਰ ਜੋਬਨ ਰੰਧਾਵਾ ਜੀ ਜਿੰਦਾਬਾਦ। ਜ਼ਿਲ੍ਹਾ ਪ੍ਰਧਾਨ ਜਿੰਦਾਬਾਦ। ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਕਾਦੀਆਂ ਹਲਕੇ 'ਚ ਔਰ ਖਾਸ ਕਰਕੇ ਮਾਰਕੀਟ ਕਮੇਟੀ ਕਾਦੀਆਂ ਦੇ ਵਿੱਚ ਅੱਜ ਖੁਸ਼ੀ ਦੀ ਲਹਿਰ ਆ ਕਿ ਦੋ ਪ੍ਰਮੁੱਖ ਕੰਮ ਅੱਜ ਮੇਰੇ ਨਾਲ ਸਾਡੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਵੀ ਨਾਲ ਨੇ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਵੀ ਨਾਲ ਨੇ ਔਰ ਪਾਰਟੀ ਦੇ ਬਾਕੀ ਅਹੁਦੇਦਾਰ ਵੀ ਨਾਲ ਨੇ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਸਮੇਤ। ਸਭ ਤੋਂ ਪਹਿਲਾਂ ਤੇ ਬੜੇ ਲੰਬੇ ਸਮੇਂ ਤੋਂ ਮੰਗ ਸੀ ਕਿ ਅਰਾਈਵਲ ਜਿਹੜੀ ਆ ਉਹ ਹਰ ਸਾਲ ਵੱਧ ਰਹੀ ਆ ਔਰ ਸ਼ੈੱਡ ਜਿਹੜਾ ਵਾ ਮਾਰਕੀਟ ਕਮੇਟੀ ਦਾ ਨਵਾਂ ਸਟੀਲ ਦਾ ਸ਼ੈੱਡ ਜਿਹੜਾ ਬਣਨਾ ਚਾਹੀਦਾ। ਸੋ ਉਹ 70 ਫੁੱਟ ਬਾਏ 200 ਫੁੱਟ ਦਾ ਜਿਹੜਾ ਨਵਾਂ ਸ਼ੈੱਡ ਆ, ਉਹਦਾ ਕੰਮ ਦਾ ਅੱਜ ਅਸੀਂ ਜਾਇਜ਼ਾ ਲਿਆ। ਇਹ ਤਕਰੀਬਨ 1 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਵਾ ਇਹ ਸ਼ੈੱਡ ਤਿਆਰ ਹੋਣਾ ਵਾ ਔਰ ਬੜੇ ਲੰਬੇ ਸਮੇਂ ਤੋਂ ਇਹਦੀ ਜਿਹੜੀ ਮੰਗ ਸੀ ਉਹ ਕੀਤੀ ਜਾ ਰਹੀ ਸੀ। ਜਿਹੜਾ ਵਾ ਉਹ ਪਿੱਛੇ ਬਣ ਰਿਹਾ ਵਾ ਔਰ ਫਾਊਂਡੇਸ਼ਨ ਇਹਦੀ ਬਣਾ ਕੇ ਇਹਦਾ ਕੰਮ ਜਿਹੜਾ ਵਾ ਉਹ ਸਲੋ ਕਰ ਲਿਆ ਜਾਊਗਾ ਤਾਂ ਕਿ ਜਦੋਂ ਸੀਜ਼ਨ ਚੱਲਣਾ ਵਾ ਉਦੋਂ ਕਿਸਾਨਾਂ ਨੂੰ ਦਿੱਕਤ ਨਾ ਆਵੇ ਔਰ ਜਦੋਂ ਸੀਜ਼ਨ ਪੂਰਾ ਹੋ ਗਿਆ ਫਿਰ ਸ਼ੈੱਡ ਦਾ ਕੰਮ ਵੀ ਜਿਹੜਾ ਵਾ ਮਹੀਨੇ 2 ਮਹੀਨੇ 'ਚ ਸੀਜ਼ਨ ਤੋਂ ਬਾਅਦ ਪੂਰਾ ਕਰ ਲਿਆ ਜਾਏ।